ਰੋਪੜ ਵਾਲੇ ਵਿਚਾਰ ਹੋਏ ਜ਼ਿਆਦਾ ਤਕੜਾ ਹੋਇਆ ਫਿਰ ਵੀ ਔਰ ਵੀ
ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਦੀਪਕ ਸ਼ਰਮਾ ਜੀ ਨੂੰ ਕਿ ਉਹ ਕੁਝ ਆਪਣੇ ਵਿਚਾਰ ਸਾਂਝੇ ਕਰਨਗੇ, ਜੋ ਵੀ 4 ਦਿਨ ਜਾਂ 5 ਦਿਨ ਤੋਂ ਸਾਡਾ ਧਰਨਾ ਚੱਲਦਾ ਹੈ, ਸਾਡੇ ਵਿਚਕਾਰ ਨੇ, ਉਹ ਵੀ MP ਸਾਹਿਬ ਕੋਲ ਰੱਖਣਗੇ। ਸਾਡੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਦੀਪਕ ਸ਼ਰਮਾ ਜੀ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਪਹਿਲਾਂ ਤਾਂ ਮੈਂ ਆਪਣੇ ਸਾਡੇ ਆਏ ਹੋਏ ਮਾਨਯੋਗ MP ਸਾਹਿਬ ਦਾ ਧੰਨਵਾਦ ਕਰਦਾ ਹਾਂ। ਉਹਨਾਂ ਨੇ ਆਪਣੇ ਰੁੱਝੇ ਹੋਏ ਚੋਂ ਕੀਮਤੀ ਸਮਾਂ ਕੱਢ ਕੇ ਸਾਡੀ ਜਿਹੜੀ ਹੈ ਗੱਲ ਸੁਣਨ ਲਈ ਅੱਜ ਸਾਡੇ ਕੋਲ ਤੇ ਨਾਲ ਆਈ ਹੋਈ ਸਾਡੀ ਜਥੇਬੰਦੀਆਂ ਦੇ ਆਗੂਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸੰਘਰਸ਼ ਦੇ ਵਿੱਚ ਸ਼ਾਮਲ ਹੋ ਕੇ ਇਹਨੂੰ ਚਾਰ ਚੰਨ ਲਾਏ ਤੇ ਇਹਦੇ ਨਾਲ ਸਾਡੀ ਵੀ ਹੌਸਲਾ ਅਫਜ਼ਾਈ ਹੋਈ ਹੈ। ਅਸੀਂ ਪੂਰੇ ਜ਼ੋਰ ਨਾਲ ਜਿਹੜੀ ਆਪਣੀ ਗੱਲ ਹੈ ਸਰਕਾਰ ਤੱਕ ਪਹੁੰਚਾਉਣ ਦੇ ਕਾਬਲ ਹੋਏ। ਹੁਣ ਮੈਂ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ, ਅੱਜ ਉਹ ਪੰਜਵੇਂ ਦਿਨ 'ਚ ਦਾਖਲ ਹੋਇਆ ਹੈ। ਅੱਜ ਸਾਨੂੰ ਪੰਜਵਾਂ ਦਿਨ ਹੈ ਕੰਮ ਕਾਰ ਛੱਡ ਕੇ ਆਪਣੀ ਗੱਲ ਜਿਹੜੀ ਹੈ ਪੂਰੇ ਬੈਠ ਕੇ ਕਰਨ ਨੂੰ ਪੰਜਵਾਂ ਦਿਨ ਚੱਲ ਰਿਹਾ ਹੈ। ਤੀਜੇ ਦਿਨ ਸਾਡੇ ਕੋਲੇ ਡਾਕਟਰ ਚਰਨਜੀਤ ਸਿੰਘ ਚੰਨੀ, MLA ਹਲਕਾ ਚਮਕੌਰ ਸਾਹਿਬ ਆਏ। ਅਸੀਂ ਉਹਨਾਂ ਨਾਲ ਵੀ ਆਪਣੀ ਗੱਲ ਸਾਂਝੀ ਕੀਤੀ ਕਿ ਜਿਹੜੀਆਂ ਗੱਲਾਂ ਚੱਲ ਰਹੀਆਂ ਹਨ, ਜ਼ਿਲ੍ਹਾ ਬਣਾਇਆ ਜਾ ਰਿਹਾ ਹੈ ਸ਼੍ਰੀ ਅਨੰਦਪੁਰ ਸਾਹਿਬ ਨੂੰ, ਉਹਦੇ ਲਈ ਰੋਪੜ ਨੂੰ ਕੰਪਨਸੇਸ਼ਨ ਦੇ ਵਿੱਚ ਖਰੜ ਦੇ ਜਿਹੜੀ ਘੜੂਆਂ ਕਨਗੋਈ ਹੈ, ਉਹਦੇ 35-36 ਪਿੰਡ ਦਿੱਤੇ ਜਾ ਰਹੇ ਹਨ। ਕੁਛ ਏਰੀਆ ਜਿਹੜਾ ਹੈ ਉਹ ਬਲਾਕ ਮਾਜਰੀ ਦਾ ਦਿੱਤਾ ਜਾ ਰਿਹਾ ਹੈ ਤੇ ਜਿਹੜਾ ਤੀਜਾ ਹੈ ਉਹ ਰਕਬਾ ਜਿਹੜਾ ਹੈ ਕੁਰਾਲੀ ਦਾ ਰੋਪੜ ਜ਼ਿਲ੍ਹੇ ਦੇ ਨਾਲ ਲਾਇਆ ਜਾ ਰਿਹਾ ਹੈ। ਜਿਹੜੀ ਇਹ ਕਵਾਇਦ ਚੱਲ ਰਹੀ ਸੀ, ਸਭ ਨੂੰ ਰਿਕੁਐਸਟ ਕਰਕੇ ਆਪਣੇ ਵਿੱਚ ਬੁਲਾਇਆ ਹੈ ਕਿ ਇਹ ਉਸ ਕਵਾਇਦ ਦੀ ਜਿਹੜੀ ਚੱਲ ਰਹੀ ਹੈ ਉਹਦੇ ਤੇ ਆਪਣੇ ਵਿਚਾਰ ਪ੍ਰਗਟ ਕਰਨ ਤੇ ਸਾਨੂੰ ਆਸ਼ਵਸਤ ਕਰਨ ਵੀ ਸਾਡੇ ਨਾਲ ਇਹੋ ਜਿਹਾ ਧੱਕਾ ਜਿਹੜਾ ਹੈ ਉਹ ਨਹੀਂ ਹੋਊਗਾ। ਜਿਵੇਂ ਸਾਡੇ